ਇਹ ਪੈਰ ਨੂੰ ਬੋਲ ਨਾ ਮੋੜ ਦੇ ਇੱਕ ਆਦਮੀ ਹੈ ਇਹ ਚੰਗਾ ਨਹੀਂ ਕਰੇ ਹੋ ਗਏ ਦੋ ਦਿਨ ਲਈ ਮੈਂ ਤੇਰੀ ਫੋਟੋ ਅੱਜ ਹੀ ਵੇਖੀ ਸੀ ਹਾਂ ਨਹੀਂ ਅੱਜ ਉਹ ਬੋਲ ਦੇ ਬੱਸ ਉਹ ਲੋਕਾਂ ਨੂੰ ਜੇ ਸਾਡੇ ਸਾਥੀਆਂ ਦੇ ਦੁੱਖ ਸੁੱਖ ਸੀਗਾ ਜੀ ਉਸ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਆਇਆ ਸੀ ਨਾਲ ਕੁਝ ਆਪਣੇ ਸਾਥੀ ਕਾਉਂਸਲਰ ਸਹਿਬਾਨ ਸਾਡੇ ਜ਼ਿਲ੍ਹਾ ਪ੍ਰਧਾਨ ਸਹਿਬਾਨ ਉਹਨਾਂ ਨਾਲ ਸਭ ਨਾਲ ਵਿਚਾਰ ਵਟਾਂਦਰੇ ਹੋਏ ਕਿ ਕਿੱਦਾਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਬਠਿੰਡਾ ਦੇ ਵਿੱਚ ਕੰਮ ਕਰਨਾ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਤਾਂ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇਗਾ لیکن ਬਠਿੰਡਾ ਦੇ ਵਿੱਚ ਵੀ ਕਾਂਗਰਸ پارٹی ਦਾ ਦੁਬਾਰਾ ਫੇਰ ਅਸੀਂ ਝੰਡਾ ਬੁਲੰਦ ਕਰਾਂਗੇ ਕਿਉਂਕਿ ਜਿਸ ਤਰੀਕੇ ਦੀਆਂ ਸਰਕਾਰ ਦੀਆਂ ਨਕਾਮੀਆਂ ਔਰ ਜਿਸ ਪ੍ਰਕਾਰ ਅੱਜ ਪੰਜਾਬ ਦੇ ਲੋਕਾਂ ਦੇ ਹਾਲਾਤ ਬਣੇ ਮੈਨੂੰ ਲੱਗਦਾ ਹਰ ਇੱਕ ਵਿਅਕਤੀ ਜਿਹੜਾ ਉਹ ਆਮ ਆਦਮੀ ਪਾਰਟੀ ਤੋਂ ਪਰੇਸ਼ਾਨ ਪਰੇਸ਼ਾਨ ਆ ਚੁੱਕਿਆ ਹੈ ਔਰ ਉਹਨਾਂ ਦਾ ਪੂਰਨ ਵਿਸ਼ਵਾਸ ਹੈ ਕਿ ਕਾਂਗਰਸ ਪਾਰਟੀ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ ਹਰ ਸਿਸਟਮ ਚ ਫੇਲ ਹੋ ਗਿਆ ਪੰਜਾਬ ਮੁੱਖ ਮੰਤਰੀ ਪੂਰੇ ਮੁਕੰਮਲ ਤਰੀਕੇ ਦੇ ਨਾਲ ਫੇਲ ਹੋ ਗਏ ਨੇ ਸੋ ਮੈਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦ ਇੱਕ ਜਿਹੜਾ ਸਾਡਾ ਢਾਂਚਾ ਹੈਗਾ ਆਰਗੇਨਾਈਜੇਸ਼ਨ ਇਹਨੂੰ ਆਪਦੇ ਵਿੱਚ ਇੱਕ ਜੁੜਤਾ ਕਰਦੇ ਹੋਏ ਸਮੇਂ-ਸਮੇਂ ਸਿਰ ਉਹਨਾਂ ਨਾਲ ਵਾਰਤਾ ਲਾਪ ਕਰਦੇ ਹੋਏ ਅਸੀਂ ਹੋਰ ਮਜ਼ਬੂਤੀ ਵਾਲੀ ਆਮ ਆਦਮੀ ਪਾਰਟੀ ਨੇ ਮਨੀਸ਼ ਸੋਸੋੜੀਆ ਤੇ ਸੁਤਿੰਦਰ ਜੈਨ ਨੂੰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਪਰਿਵਾਰੀ ਲਾਇਆ ਕਿਵੇਂ ਦੇ ਦਿੱਤੇ ਸੁਤਿੰਦਰ ਜਨ ਕਿ ਮਨੀਸ਼ ਸੋਸੋੜੀਆ ਕਹਿ ਰਹੇ ਨੇ ਵੀ ਜੋ 75 ਸਾਲਾਂ ਚ ਕੰਮ ਨਹੀਂ ਹੋਇਆ ਪੰਜਾਬ ਚ 3 ਸਾਲਾਂ ਜਿੰਨੇ ਦੇਖੋ ਮੈਨੂੰ ਕਿਸੇ ਨੂੰ ਇਤਰਾਜ਼ ਨਹੀਂ ਹੈ ਕਿ ਮਨੀਸ਼ ਸੋਸੋੜੀਆ ਜੀ ਨੂੰ ਇੰਚਾਰਜ ਲਾਇਆ ਹੈ ਜਾਂ ਮਿਸਟਰ ਜੈਨ ਨੂੰ ਲਾਇਆ ਕਿਉਂਕਿ ਸਾਡੀਆਂ ਪਾਰਟੀਆਂ ਵੀ ਇੰਚਾਰजेस ਲਾਉਣੀ ਹੈ ਉਹ ਜਿਹੜੇ ਪੁਰਾ ਮੱਖ ਮੰਤਰੀ ਹੁੰਦੇ ਆ ਜਾਂ ਸਟੇਟਾਂ ਦੇ ਆਪ ਦੇ ਵੱਖ-ਵੱਖ ਸਟੇਟਾਂ ਤੋਂ ਵੱਡੇ ਅਗੂ ਹੁੰਦੇ ਉਹਨੂੰ ਲਾਉਂਦੇ ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕਿ ਕਿਸੇ ਨੂੰ ਵੀ ਲਾਉਣ ਮੈਨੂੰ ਤਾਂ ਖਾਸ ਕਰਕੇ ਦੂਸਰੀ ਗੱਲ ਜਿਹੜਾ 75 ਸਾਲਾਂ ਚ ਨਹੀਂ ਹੋਇਆ ਉਹ ਹੁਣ ਹੋਏਗਾ ਰਾਕਟ ਦੀ ਸਪੀਡ ਵਾਂਗ ਕੰਮ ਹੋਣਗੇ ਇਹਦੇ ਤੇ ਮੈਨੂੰ ਉਹਨਾਂ ਦੀ ਗੱਲ ਤੇ ਸ਼ੰਕਾ ਤੇ ਸ਼ੱਕ ਨਜ਼ਰ ਲੱਗ ਆਉਂਦਾ ਹੈ ਕਿਉਂਕਿ ਜਿਹੜਾ 3 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਂਦਾ ਹੈ ਇਹ ਵਾਕਿਆ ਹੀ ਕਦੇ 75 ਸਾਲ ਪਹਿਲਾਂ ਨਹੀਂ ਸੀ ਅੱਜ ਐਸੇ ਹਾਲਾਤ ਪੰਜਾਬ ਦੇ ਬਣਾਤੇ ਤੁਹਾਨੂੰ ਪਤਾ ਹੈ 135000 ਕਰੋੜ ਰੁਪਏ ਦਾ ਕਰਜ਼ਾ ਇਸ ਬਜਟ ਦੇ ਵਿੱਚ 4 ਸਾਲਾਂ ਦੇ ਵਿੱਚ ਲੈ ਲਿਆ ਔਰ ਕਾਂਗਰਸ ਪਾਰਟੀ ਪਿਛਲੇ 5 ਸਾਲ ਸਭ ਤੋਂ ਮੈਂ ਸਮਝਦਾ ਕਿ ਜਿਹਨਾਂ ਤੁਹਾਡੇ ਇੱਥੇ ਇਲਾਕੇ ਦੇ ਜਿਹੜੇ ਪੁਰਾਣੇ ਐਮਐਲਏ ਸੀ ਜਿਨ੍ਹਾਂ ਨੂੰ ਪੀਪਾ ਮੰਤਰੀ ਕਿਹਾ ਜਾਂਦਾ ਸੀ ਉਹ ਵੀ 75000 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਗਿਆ ਸੀ لیکن ਇਹਨਾਂ ਨੇ ਸਾਰੀਆਂ ਹੱਦਾ ਬੰਨਾ ਪਾਰ ਕਰਤੀਆਂ اور ਇਹ ਕਰਜ਼ਾ तकरीबन 94 ਲੱਖ ਕਰੋੜ ਤੋਂ ਵੱਧ ਗਿਆ। اور اگر ਇਸੇ ਤਰ੍ਹਾਂ ਹੀ ਫਿਗਰ ਇਹਨਾਂ ਨੇ ਹਜੇ ਤਾਂ ਹਜ਼ਾਰ ਰੁਪਿਆ ਔਰਤਾਂ ਨੂੰ ਦੇਣਾ ਹੈ। 2500 ਰੁਪਿਆ ਪੈਨਸ਼ਨ ਦੇਣੀ ਹੈ। ਔਰ ਕੋਈ ਨਵੀਂ ਚੀਜ਼ ਹਜੇ ਪੰਜਾਬ ਦੇ ਵਿੱਚ ਬਣੀ ਨਹੀਂ। ਸੋ ਅਗਰ ਕੋਈ ਚੀਜ਼ ਬਣਾਉਣੀ ਪਈ ਤਾਂ ਜਾਂ ਵਾਅਦੇ ਪੂਰੇ ਕਰਨੇ ਪਏ ਤਾਂ 12000 ਕਰੋੜ ਰੁਪਏ ਦਾ ਔਰਤਾਂ ਦੇ ਵਾਸਤੇ ਚਾਹੀਦਾ ਹੈ ਸਾਲਾਨਾ ਜੇ ਤੁਸੀਂ ਉਹਨਾਂ ਨੂੰ ਦੇਣਾ ਹੈ ਤਾਂ ਸੋ ਮੇਨੂੰ ਲੱਗਦਾ ਪੰਜਾਬ ਤੇ ਕਰਜ਼ਾ ਹੀ ਤਕਰੀਬਨ 5 ਲੱਖ ਕਰੋੜ ਤੋਂ 5.5 ਲੱਖ ਕਰੋੜ ਹੋ ਜਾਣਾ ਹੈ ਜੀ ਇਹਦਾ ਕੀ ਹੋਊਗਾ ਕਿ ਜਿੰਨਾ ਸਾਡੀ ਆਮਦਨ ਹੋਏਗੀ ਉਹਨਾਂ ਪੰਜਾਬ ਦਾ ਖਰਚਾ ਹੋ ਜਾਏਗਾ ਨਾ ਤਾਂ ਅਸੀਂ ਨੌਕਰੀ ਦੇ ਪਾਵਾਂਗੇ ਨਾ ਅਸੀਂ ਟਿਊਬਲਾਈਟ ਮਰਮਤ ਕਰ ਪਾਵਾਂਗੇ ਨਾ ਕੋਈ ਸੜਕ ਬਣਾ ਪਾਵਾਂਗੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਉਣ ਵਾਲੀ ਪੰਜਾਬ ਦਾ ਕੀ ਹੋਏਗਾ ਇਹ ਰੱਬ ਜਾਣਦਾ ਬੜਿੰਗ ਸਾਹਿਬ ਜੇ ਗੱਲ ਕਰੀਏ ਪੰਜਾਬ 'ਚ ਇੱਕ ਵਾਰ ਫੇਰ ਜਿਹੜਾ ਐਨਕਾਉਂਟਰ ਕਲਚਰ ਫੇਰ ਚੱਲ ਪਿਆ ਕਿਵੇਂ ਦੇਖੀ ਵੀ ਜਿਹੜੇ ਵੀ ਫੜਦੇ ਉਹਨਾਂ ਦੇ ਲੱਤ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਮੁਕਾਬਲਾ ਦਿਖਾਏ ਦੇਖੋ ਬਈ ਮੈਂ ਕਿਸੇ ਵੀ ਜਿਹੜਾ ਮਾੜਾ ਵਿਅਕਤੀ ਹੈ ਉਹ ਤਾਂ ਮੈਂ ਹਮ ਹੀ ਨਹੀਂ ਆ ਬਿਲਕੁਲ ਨਹੀਂ ਤੇ ਉਸ ਮਾੜੇ ਵਿਅਕਤੀ ਨਾਲ ਤਾਂ ਪੁਲਿਸ ਨੂੰ ਔਰ ਸਰਕਾਰ ਨੂੰ ਚੰਗੇ ਤਰੀਕੇ ਨਾਲ ਨਿਜਿੱਠਣਾ ਚਾਹੀਦਾ ਹੈ ਪਰ ਹੁਣ ਪਾਣੀ ਹੱਦ ਬੰਨੇ ਉੱਤੋਂ ਦੀ ਟੱਪ ਗਿਆ ਸਾਰੇ ਤਾਂ ਪੰਜਾਬ ਤੋਂ ਫਰੋਤੀਆਂ ਲੈ ਲੀਆਂ ਸਾਰਿਆਂ ਨੂੰ ਤਾਂ ਗੈਂਗਸਟਰਾਂ ਦੇ ਫੋਨ ਆ ਗਏ ਐਵੇਂ ਇਸ ਤੋਂ ਤੱਕ ਕਿ ਪੋਲੀਟੀਸ਼ੀਅਨ ਨਹੀਂ ਛੱਡੇ ਗਏ ਹੁਣ ਉਹ ਗੋਲੀ ਲੱਤ ਚ ਮਾਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ ਇਹ ਜਿਹੜਾ ਡਰਾਮਾ ਵਿਖਾਉਂਦੇ ਆ ਕਿ ਅਸੀਂ ਬਹੁਤ ਸਜੀਦਗੀ ਦੇ ਨਾਲ ਲੱਗੇ ਹੋਏ ਮੇਰਾ ਖਿਆਲ ਪੰਜਾਬ ਸਰਕਾਰ ਜਿਹੜੀ ਸਾਡੀ ਸੀ ਹਾਲਾਂਕਿ ਉਸ ਦੇ ਵਿੱਚ ਵੀ ਅਮਰਿੰਦਰ ਸਿੰਘ ਨੇ ਕੋਈ ਪੂਰਨ ਕੰਮ ਨਹੀਂ ਕਰ ਪਾਈ ਸਰਕਾਰ ਨੂੰ ਔਰ ਆਪਦੇ ਵਰਕਰਾਂ ਨੂੰ ਖੁਸ਼ ਨਹੀਂ ਕਰ ਪਾਈ ਲੇਕਿਨ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਉਸ 5 ਸਾਲਾਂ ਚ ਨਾ ਤਾਂ ਕੋਈ ਗੈਂਗਸਟਰ ਵਾਰ ਇਦਾਂ ਚੱਲੀ ਤੇ ਨਾ ਕਿਸੇ ਦੀ ਸਾਨੂੰ ਲੱਤ 'ਚ ਗੋਲੀ ਮਾਰਨੀ ਪਈ ਅਮਰਿੰਦਰ ਸਾਹਿਬ ਅਸੀਂ ਹਾਲਾਂਕਿ ਸਾਡੇ 'ਚ ਕਮੀਆਂ ਸਨ ਉਸ ਸਰਕਾਰ 'ਚ ਕਮੀਆਂ ਸਨ ਲੇਕਿਨ ਹੁਣ ਤਾਂ ਸਾਰਾ ਕੁਝ ਤੈਸ਼ਨੈਸ ਕਿਉਂਕਿ ਜਿਹੜੀ ਇਹ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਇਹ ਕੇਵਲ ਤੇ ਕੇਵਲ ਮਸ਼ਹੂਰੀਆਂ ਦੀ ਸਰਕਾਰ ਮੈਂ ਕਿਹਾ ਕਰਦਾ ਸੀ ਇਹ ਕੇਵਲ ਵਖਾਵੇ ਲਈ ਕੰਮ ਕਰਦੀ ਹੈ ਕਿ ਅਸੀਂ ਹੁਣ ਕਰਾਪਸ਼ਨ ਖਤਮ ਕਰ ਦਿੱਤੀ ਹੈ ਕਰਾਪਸ਼ਨ ਉਦੋਂ ਤੱਕ ਖਤਮ ਮੇਰੇ ਕਹਿਨਾਂ ਜਾਂ ਉਹਨਾਂ ਦੇ ਕਹਿਨਾਂ ਕਰਾਪਸ਼ਨ ਨਹੀਂ ਖਤਮ ਹੋਣੀ ਜਦੋਂ ਕਚਹਿਰੀਆਂ ਦੇ ਵਿੱਚ ਮੰਡੀਆਂ ਦੇ ਵਿੱਚ ਪਟਵਾਰੀਆਂ ਸਹਬਾਨਾਂ ਦੇ ਕੋਲੇ ਆਦਮੀ ਮਹਿਸੂਸ ਕਰਨਗੇ ਕਿ ਅੱਜ ਕਾਰਪੋਰੇਸ਼ਨ ਦੇ ਵਿੱਚ ਮਹਿਸੂਸ ਕਰਨਗੇ ਕਿ ਕਰਾਪਸ਼ਨ ਖਤਮ ਹੋ ਗਈ ਹੈ ਤਾਂ ਇਹ ਜਨਤਾ ਨੂੰ ਆਪਣੇ ਆਪ ਤਾਂ ਲੱਗ ਜਾਏਗਾ ਸੋ ਕੇਵਲ ਜਿਹੜੀਆਂ ਮਸ਼ਹੂਰੀਆਂ ਵਾਲੀ ਸਰਕਾਰ ਹੈ ਇਸੇ ਕਰਕੇ ਅੱਜ ਦਿੱਲੀ ਦੇ ਅੰਦਰੋਂ ਇਹਨਾਂ ਦਾ 12 ਸਾਲਾਂ ਬਾਅਦ ਉਹ ਜਿਹੜਾ ਟਮਟਮਾ ਸੀ ਉਹ ਪਟਿਆ ਗਿਆ ਕਿਉਂ ਨਹੀਂ ਵਿਸ਼ਵਾਸ ਕੀਤਾ ਇਹਨਾਂ ਨੇ ਕਿਹਾ ਮੈਂ 2500 ਰੁਪਏ ਦੇਊਂਗਾ ਇਹਨਾਂ ਨੇ ਕਾਗਜ਼ ਭਰਤੇ ਉਹਨਾਂ ਦੇ ਫਾਰਮ ਭਰ ਲਏ ਦਿੱਲੀ ਦੇ ਬੰਦੇ ਲੇਕਿਨ ਲੋਕਾਂ ਨੂੰ ਵਿਸ਼ਵਾਸ ਬੇਵਿਸ਼ਵਾਸੀ ਸੀ ਵੀ ਜਿਹੜਾ ਪੰਜਾਬ 'ਚ 1000 ਰੁਪਏ ਨਹੀਂ ਦਿੱਤਾ ਇੱਥੇ 2500 ਕਿਵੇਂ ਦੇਊਗਾ ਸੋ ਇਸ ਕਰਕੇ ਉੱਥੋਂ ਕੰਮ ਖਿਲਰ ਗਿਆ ਔਰ ਸੱਚ ਜਾਣੇ ਉਹ ਸਾਨੂੰ ਝਾੜੂ ਤੋਂ ਟੀਲਾ ਵੀ ਨਾ ਕੋਈ ਉਮੀਦ ਹੈ ਨਾ ਕੋਈ ਡਰ ਹੈ ਮੈਂਡਿੰਗ ਸਰ ਜੇ ਸਿੰਗਲ ਡਿਜ਼ਰਟ ਆਉਣ ਵਾਲੇ 92 749 ਵਿੱਚੋਂ ਸਿੰਗਲ ਡਿਜ਼ਰਟ ਤੇ ਸਰਕਾਰ ਹੋ ਸਕ 파ਟੀ ਰਹਿ ਜਾਣੀ। ਬੜਿੰਗ ਸਰ ਤੁਸੀਂ ਵੀ ਬਾਦਲਾਂ ਦੀਆਂ ਬੱਸਾਂ ਦੇ ਖਿਲਾਫ ਬੜਾ ਐਕਸ਼ਨ ਕੀਤਾ ਤੇ ਹੁਣ ਟ੍ਰਾਂਸਪੋਰਟ ਮੰਤਰੀ ਵੀ ਕਹਿੰਦੇ ਆ ਵੀ ਅਸੀਂ ਇੰਨੀਆਂ ਬੰਦ ਕਰ ਦਿਆਂਗੇ ਜਾਂ ਨੇ ਰੂਟ ਬੰਦ ਕਰਤੇ। ਸੋ ਵਿਧਾਨ ਸਭਾ ਦੇ ਬਾਅਦ ਡਿੰਪੀ ਢੱਲੋਂ ਕਹਿ ਰਿਹਾ ਵੀ ਬਾਦਲਾਂ ਦੇ ਰੂਟ ਬਿਲਕੁਲ ਵਾਜਬ ਹੈ ਵੀ ਮੰਤਰੀ ਸਾਹਿਬ ਨੂੰ ਗਲਤ ਜਾਣਕਾਰੀ ਹੈ। ਦੇਖੋ ਬਈ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਸਰਕਾਰ ਚ ਮੁਕੰਮਲ ਤੌਰ ਤੇ ਪੰਬਲ ਪੂਸ ਹੈ। ਕਿਹਰੇ ਰੂਟ ਕਿਉਂਕਿ ਹੁਣ ਮੈਂ ਸਰਕਾਰ ਚ ਮੰਤਰੀ ਨਹੀਂ ਆ ਕਿਹਰੇ ਰੂਟ ਜਾਇਜ਼ ਹੈ ਕਿਹਰੇ ਨਜ਼ਾਇਜ਼ ਹੈ ਕਿਹਰੇ ਕੋਲੇ ਫਲੀਟ ਚ ਵੱਧ ਬੱਸਾਂ ਹੈ ਕਿਹਰੇ ਕੋਲੇ ਘੱਟ ਹੈ ਕਿਹਰੇ ਕੋਲੇ ਇੱਕ ਨੰਬਰ ਤੇ ਤਿੰਨ ਚੱਲਦੀਆਂ ਹੈ ਕਿਹਰੇ ਕੋਲੇ ਇੱਕ ਨੰਬਰ ਤੇ ਦੋ ਚੱਲਦੀਆਂ ਇਹਦੇ ਬਾਰੇ ਮੈਂ ਹੁਣ ਅੱਜ ਐਵੇਂ ਟਿੱਪਣੀ ਕਰਾਂ ਇਹ ਤਾਂ ਰੈਵਨਿਊ ਦੱਸ ਸਕਦਾ ਹੈ ਕਿ ਸਾਡੇ ਵੇਲੇ ਪੀਆਰਟੀਸੀ ਦਾ ਰੈਵਨਿਊ ਕੀ ਸੀਗਾ ਯਾਨੀ ਕਿ ਆਮਦਨ ਕੀ ਹੋਈ ਤੇ ਹੁਣ ਆਮਦਨ ਕੀ ਹੈ ਮંત્રી ਚੰਗਾ ਕੌਣ ਹੈ ਮਾੜਾ ਕੌਣ ਹੈ ਇਹ ਪੀਆਰਟੀਸੀ ਦਾ ਬੱਸ ਦਾ ਡਰਾਈਵਰ ਤੇ ਕਨੈਕਟਰ ਦੱਸ ਸਕਦਾ ਹੈ ਜਾਂ ਉਥੋਂ ਦੇ ਲੋਕ ਦੱਸ ਸਕਦੇ ਆ ਵੀ ਯਾਰ ਕਿਹੜੇ ਵੇਲੇ ਕੀ ਕੀ ਹੋਇਆ ਸੋ ਅੱਜ ਮੈਨੂੰ ਇਹ ਹਾਲਾਤ ਹੈ ਕਿ ਬਹੁਤ ਸਾਰੀਆਂ ਨਵੀਆਂ ਬਸਾਂ ਦੀਆਂ ਉਹਨਾਂ ਦੇ ਟਾਇਰ ਪਾਉਣ ਨੂੰ ਬਸਾਂ ਦੇ ਸਰ ਕੋਲ ਪੈਸੇ ਨਹੀਂ ਹੈ ਇਹ ਹਾਲਾਤ ਹੋ ਚੁੱਕੇ ਨੇ ਸੋ ਟਰਾਂਸਪੋਰਟੇਸ਼ਨ ਦਾ ਟਰਾਂਸਪੋਰਟਰ ਜਿਹੜੇ ਨੇ ਉਹ ਦੁਬਾਰੇ ਉਸੇ ਤਰ੍ਹਾਂ ਦੀਆਂ ਮਨਮਰਜ਼ੀਆਂ ਔਰ ਜੋ ਤੁਸੀਂ ਗੱਲ ਕੀਤੀ ਹੈ ਕੋਈ ਐਮਐਲਏ ਕਹਿ ਰਿਹਾ ਮੰਤਰੀ ਨੂੰ ਨਹੀਂ ਪਤਾ ਮੰਤਰੀ ਕਹਿ ਰਿਹਾ ਐਮਐਲਏ ਨੂੰ ਨਹੀਂ ਸਮਝ ਸੋ ਇਸੇ ਕਰਕੇ ਤਾਂ ਇਹ ਨਵਾਂ ਬਦਲਾਵ ਹੈ ਇਹ ਨਵਾਂ ਬਦਲਾਵ ਹੈ ਇਹ ਬਦਲਦਾ ਪੰਜਾਬ ਹੁਣ ਉਹਨਾਂ ਨੇ ਕਿਹਾ ਸੋ ਇਸੇ ਕਰਕੇ ਇਸ ਪੰਜਾਬ ਦੇ ਹਾਲਾਤ ਸਾਨੂੰ ਨਾਲ ਪਿਛਲੇ ਕਈ ਦਿਨਾਂ ਵੀ ਜੁਕਸ਼ ਹੋਇਆ ਉਹਦੋਂ ਕਿਵੇਂ ਦੇਖਦੇ ਤੁਸੀਂ ਦੇਖੋ ਬਹੁਤ ਮਾੜੀ ਹੋਇਆ ਕਿਸਾਨ ਦੇ ਨਾਲ ਕਿਸਾਨਾਂ ਨੂੰ ਸਦਕੇ ਉਰੀ ਪਿੱਠ 'ਤੇ ਛੁਰਾ ਮਾਰਿਆ ਗਿਆ ਲੇਕਿਨ ਜਿਸ ਪ੍ਰਕਾਰ ਦਾ ਸਦਕੇ ਬੁਲਾ ਕੇ ਤੁਸੀਂ ਕੀਤਾ ਇਹ ਨਹੀਂ ਹੋਣਾ ਚਾਹੀਦਾ ਸੀ ਦੂਜੀ ਗੱਲ ਇਹ ਸਰਕਾਰ ਦੀ ਜ਼ਿੰਮੇਵਾਰੀਆਂ ਉਹਨਾਂ ਨੂੰ ਬਾਰਡਰ ਤੇ ਬਿਠਾਇਆ ਕਿਉਂ ਉਹਨਾਂ ਨੂੰ ਦਿੱਲੀ ਛੱਡ ਕੇ ਆਉਂਦੇ ਬੱਸਾਂ ਚ ਉਠਾ ਕੇ ਇਸੇ ਕਰਕੇ ਸਾਡੇ ਲੋਕ ਵਿਚਾਰੇ ਪਰੇਸ਼ਾਨ ਵੀ ਹੋਏ ਵਪਾਰ ਦਾ ਵੀ ਨੁਕਸਾਨ ਹੋਇਆ ਤੁਹਾਨੂੰ 1.5 ਸਾਲ ਨਹੀਂ ਪਹਿਲਾਂ ਪਤਾ ਲੱਗਿਆ ਵੀ ਵਪਾਰ ਦਾ ਨੁਕਸਾਨ ਹੋ ਰਿਹਾ ਮੈਂ ਬਿਲਕੁਲ ਕਹਿ ਰਹੇ ਹਾਂ ਕਿ ਆਵਾਜਾਈ 'ਚ ਆਮ ਜਨਤਾ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਮੈਂ ਕਿਸਾਨ ਜਥੇਬੰਦੀ ਪਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੀ ਇਕਨੋਮੀ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਹਰ ਗੱਲ 'ਚ ਸਾਨੂੰ ਦਖਲ ਨਹੀਂ ਦੇਣਾ ਚਾਹੀਦਾ ਲੇਕਿਨ ਜਿੱਥੇ ਕਿਸਾਨ ਦੀ ਮੰਗ ਹੈ ਉਹ 100% ਜਾਇਜ਼ ਹੈ ਉਹ ਕਿਉਂ ਜਾਇਜ਼ ਹੈ ਕਿਉਂ ਗਰੰਟੀ ਮੰਗ ਰਿਹਾ ਹੈ ਉਹ ਡਰ ਰਿਹਾ ਹੈ 23 ਫਸਲਾਂ ਤੇ ਹਿੰਦੁਸਤਾਨ ਦੀ ਸਰਕਾਰ ਐਮਐਸਪੀ ਦਿੰਦੀ ਹੈ ਲੇਕਿਨ ਇਹ ਸੱਚ ਹੈ ਕਿ 21 ਫਸਲਾਂ ਨੂੰ ਹਿੰਦੁਸਤਾਨ ਦੀ ਸਰਕਾਰ ਹੱਥ ਨਹੀਂ ਲਾਉਂਦੀ ਸવાય ਝੋਨੇ ਤੇ ਕਣਕ ਤੋਂ ਇਸੇ ਕਰਕੇ 4 ਲੱਖ ਤੋਂ ਵੱਧ ਹੈਕਟੇਅਰ ਏਰੀਆ ਜਿਹੜਾ ਨਰਮੇ ਦੇ ਥੱਲੇ ਸੀਗਾ ਉਹ ਲੋਕਾਂ ਨੇ ਬਜਾਂਦ ਛੱਡਤੀ ਅੱਜ ਕੇਵਲ 92000 ਹੈਕਟੇਰ ਰਹਿ ਗਿਆ ਹੈ ਉਹਦਾ ਕਾਰਨ ਇਹ ਹੈ ਕਿ ਉਹਨਾਂ ਦਾ ਜਿਹੜੀ ਕਾਟਨ ਹੈ ਉਹਦੇ ਤੇ ਖਰਚਾ ਜ਼ਿਆਦਾ ਹੋ ਜਾਂਦਾ ਹੈ ਆਮਦਨ ਘੱਟ ਹੁੰਦੀ ਉਹ ਛੱਡ ਕੇ ਲਾਉਣਾ ਸਪਰੇਅ ਰਿਆ ਤੇ ਲੱਗਦਾ ਸੋ ਇਸ ਕਰਕੇ ਜਿਹੜਾ ਪੰਜਾਬ ਦਾ ਪੰਜਾਬ ਦਾ ਕਿਸਾਨ ਇਹ ਕਿਦੋਂ ਕਹਿ ਰਿਹਾ ਵੀ ਸਾਡਾ ਝੋਨਾ ਪ੍ਰਾਈਵੇਟ ਨਾ ਖਰੀਦੇ ਖਰੀਦੋ ਪੰਜਾਬ ਦਾ ਕਿਸਾਨ ਇਹ ਕਹਿ ਰਿਹਾ ਸਾਡਾ ਝੋਨਾ ਐਮਐਸਪੀ ਤੋਂ ਜੇ ਕੋਈ ਥੱਲੇ ਖਰੀਦੇ ਉਰੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਇਸ ਵਾਰੀ ਮੰਡੀਆਂ ਚ 2-200 ਰੁਪਏ ਦੀ ਲੁੱਟ ਹੋਈ ਕਿ ਬਿਦਾ ਦੇ ਕਿਸਾਨ ਦੀ ਇਹ ਜਾਇਜ਼ ਮੰਗ ਹੈ ਇਹਦੇ ਤੇ ਕੋਈ ਗੱਲ ਹੀ ਨਹੀਂ ਕਰੇ ਸੁਆਮੀ ਨਾਥਨ ਕਮਿਸ਼ਨ ਦੀ ਗੱਲ ਕਰਾਂ ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਕਿਸ ਤੇ ਸੁਆਮੀ ਨਾਥਨ ਕਮਿਸ਼ਨ ਅੱਜ ਤੋਂ 21 ਸਾਲ ਪਹਿਲਾਂ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ ਸੀ ਕੀ ਕਮਿਸ਼ਨ ਰੈਗੂਲਰ ਨਹੀਂ ਬੰਦਣਾ ਚਾਹੀਦਾ ਅੱਜ ਜਿਹੜਾ ਵੀ ਸਰਦਾਰ ਜੀ ਜਿਹਨੂੰ ਪੈਨਸ਼ਨ ਆਉਂਦੀ ਹੈ ਨਾ ਲੱਖ ਰੁਪਇਆ ਉਹਦੀ 60000 ਪੈਨਸ਼ਨ ਤਾਂ ਬੈਂਕ ਲੈ ਲੈ ਕੇ ਜਾ ਸਕਦਾ ਜੇ ਉਹ ਬੈਂਕਰਪਸੀ ਫਾਈਲ ਕਰ ਦੇ ਜਾਂ ਔਰ ਕੋਲੇ ਡਿਫਾਲਟਰ ਹੋ ਜੇ ਲੇਕਿਨ 40000 ਰੁਪਏ ਨਹੀਂ ਲੈ ਕੇ ਜਾ ਸਕਦਾ ਦੇ ਕਿਸਾਨ ਕੋਲੇ ਤੇ 5 ਕਿਲੋ ਦੋਰੇ 5 ਦੇ 5 ਹੀ ਲੈ ਜਾਂਦਾ ਤੇ ਉਦੋਂ ਬਾਅਦ ਸੂ ਸਾਈਡ ਹਰ ਘੰਟੇ ਬਾਅਦ ਕਿਸਾਨ ਸੂ ਸਾਈਡ ਕਰ ਰਿਹਾ ਬੜੀ ਚੰਗੀ ਗੱਲ ਕਰੀ ਆ ਇੱਕ ਚੋੜਾ ਨੂੰ ਜ਼ਮਾਨਤ ਮਿਲ ਗਈ ਹੈ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਦੇਖੋ ਭਾਈ ਜ਼ਮਾਨਤ ਇਹ ਤਾਂ ਹੁਣ ਮਾਨਜੋਗ ਅਦਾਦ ਦਾ ਕੰਮ ਹੈ ਇਹਦੇ ਤੇ ਮੈਂ ਟਿੱਪਾ ਟਿੱਪਨੀ ਨਹੀਂ ਕਰ ਸਕਦਾ ਪਰ ਮੈਂ ਤਾਂ ਇਹ ਫਿਰ ਇਹ ਗੱਲ ਕੁਮਾ ਕੇ ਫਿਰ ਇਹ ਗੱਲ ਵੱਡੀ ਹੋ ਜਾਣੀ ਹੈ ਫਿਰ ਮੈਂ ਇਸ ਕਰਕੇ ਜਿਹੜਾ ਵੀ ਕੋਈ ਗੁਨਾਹਗਾਰ ਹੈ ਹੁਣ ਮੈਂ ਅੱਗੇ ਕਹਿੰਦੇ ਕੁਝ ਲੋਕ ਬੰਦੀ ਸਿੱਖਾਂ ਦੀ ਵੀ ਗੱਲ ਕਰਦੇ ਆ ਮੈਂ ਕਿਸੇ ਦੇ ਖਿਲਾਫ ਨਹੀਂ ਹੁਣ ਇਹ ਵੀ ਤਾਂ ਕਿਸੇ ਨੂੰ ਛੱਡਣ ਛਡਾਉਣ ਦੀ ਗੱਲ ਹੋ ਜਾਂਦੀ ਹੈ ਬਲਿੰਗ ਸਾਹਿਬ ਵੀ ਇਹਨਾਂ ਨੂੰ ਪਹਿਲਾਂ ਛੱਡ ਦਿਓ ਜਾਂ ਬਾਅਦ ਛੱਡ ਜੋ ਹੁਣ ਨਾਰਾਇਣ ਚੌੜਾ ਜੇ ਇਹ ਸੁਬੀਰ ਸਿੰਘ ਦੇ ਗੋਲੀ ਮਾਰ ਦਿੰਦਾ ਤੇ ਫਿਰ ਕੀ ਹੋਣਾ ਸੀਗਾ ਵਡਿੰਗ ਮਰ ਜਾਂਦਾ ਵਡਿੰਗ ਸਾਹਿਬ ਜੇ ਪਟਾ ਉਹ ਅਦਾਲਤ ਦਾ ਮਾਨਜੋਗ ਅਦਾਲਤ ਦਾ ਕੰਮ ਹੈ ਉਹ ਉਹਨਾਂ ਨੇ ਦੇਖੋ ਵਡਿੰਗ ਸਾਹਿਬ ਜੇ ਗੱਲ ਕਰੀਏ ਪੰਜਾਬ ਸਰਕਾਰ ਨਸ਼ੇ ਦੇ ਸੌਦਾਗਰਾਂ ਖਿਲਾਫ ਬਲਡੋਜ਼ਰ ਐਕਸ਼ਨ ਕਰ ਰਹੀ ਹੈ ਕਿਵੇਂ ਦੇਖਦੇ ਆ ਯਾਰ ਕਿੱਥੇ ਕਰ ਰਹੀ ਹੈ ਤੁਸੀਂ ਵਾਰੀ ਵਾਰੀ ਇਸ ਗੱਲ ਦਾ ਪ੍ਰਚਾਰ ਕਰ ਰਹੇ ਮੈਂ ਜੀਰੋ ਪੁਲਿਸ ਨੂੰ ਪੁੱਛਦਾ ਬਈ ਯਾਰ ਕਿਹੜਾ ਘਟਾ ਹੈ ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਨਹੀਂ ਢਾ ਰਹੇ ਡੀਸੀ ਢਾ ਰਿਆ ਫਿਰ ਮੈਂ ਡੀਸੀ ਨੂੰ ਪੁੱਛਿਆ ਦੱਸ ਬਈ ਤੂੰ ਕਿਹੜੇ ਨਸ਼ੇ ਵਪਾਰੀ ਦਾ ਘਟਾ ਆਇਆ ਉਹ ਕਹਿੰਦਾ ਜੀ ਮੈਂ ਕਿਸੇ ਦਾ ਨਹੀਂ ਢਾ ਰਿਆ ਮੈਂ ਤਾਂ ਜਿਹੜਾ ਨਜਾਇਜ਼ ਕਬਜ਼ਾ ਹੈ ਜਾਂ ਨਜਾਇਜ਼ ਸ਼ ਆਪ ਦੇ ਇਹੀ ਫੇਰ ਬੇਕੂ ਬਣਾ ਰਹੀ ਹੈ ਸਰਕਾਰ ਆਪ ਦੇ ਜਾਣੇ ਦਾ ਸਰਕਾਰ ਕਹਿ ਰਹੀ ਹੈ ਕਿ ਮੈਂ ਨਸ਼ਾ ਤਸਕਰਾਂ ਦੇ ਘਰ ਟਾ ਰਹੇ ਪੁਲਿਸ ਕਹ ਰਹੀ ਅਸੀਂ ਟਾ ਰਹੇ ਸਿਵਲ ਅਧਿਕਾਰੀ ਟਾ ਰਹੇ ਉਹ ਕਹਿ ਰਹੇ ਕਿ ਨਹੀਂ ਭਾਈ ਸਾਡੇ ਕੋਲੇ ਅਸੀਂ ਟਾ ਰਹੇ ਜਿਨ੍ਹਾਂ ਨੇ ਮਾੜਾ ਮੋਟਾ ਗੋਨ ਨਜਾਇਜ਼ ਗਲਤ ਪਾਇਆ ਹੋਇਆ ਕੋਈ ਨਹੀਂ ਕਹਿ ਰਿਹਾ ਨਸ਼ਾ ਤਸਕਰਾਂ ਦੀ ਜਨਤਾ ਨੂੰ ਬੇਕੂ ਬਣਾਇਆ ਜਾ ਰਿਹਾ ਕਿ ਭਈ ਅਸੀਂ ਨਸ਼ੇ ਦੇ ਪਿੱਛੇ ਨਸ਼ੇ ਦੇ ਪਿੱਛੇ ਰੋਕ ਥਾਮ ਤੇ ਲੱਗੇ ਹੋਏ ਮੈਨੂੰ ਕੋਈ ਇਤਰਾਜ਼ ਨਹੀਂ ਜੇ ਕਿਸੇ ਨਸ਼ਾ ਵੇਚਣ ਵਾਲੇ ਵਪਾਰੀ ਦਾ ਘਰ ਢਾਉਣੇ ਮਰਾਜਿਬੜਿੰਗ ਨੂੰ ਕੋਈ ਤਰਾਜ ਨਹੀਂ ਤਿੰਨ ਮੁੰਡੇ ਕੱਲ ਗਿੱਡੜਵਾਚ ਓਵਰਡੋਜ਼ ਨਾਲ ਮਰ ਗਏ ਐਦਾਂ ਨਸ਼ਾ ਨਹੀਂ ਖਤਮ ਹੋਣਾ ਕਿ ਵਾ ਕਹਾਣੀ ਬਣਾਉਣਾ ਵੀ ਛੇਤੀ ਛੇਤੀ ਪੰਜ ਚਾਰ ਜੇ ਘਰ ਜੇ ਢਾਕੇ ਅਸੀਂ ਕਹਾਂਗੇ ਘਰ ਹੀ ਢਾਤੇ ਪਤਾ ਨਹੀਂ ਕੀ ਢਾਦਾ ਫਿਰ ਵੱਡੇ ਵਪਾਰੀ ਪੁਲਿਸ ਦੀ ਗੱਲ ਇਹੀ ਤਾਂ ਗੱਲ ਇਹੀ ਤਾਂ ਗੱਲ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਹੈ ਬੜਿੰਗ ਸਾਹਿਬ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਗੁਜ਼ਾਰੀ ਹੋਵੇ ਤਾਂ ਮੈਂ ਵੇਖਾਂ ਕੀ ਦੇਖੋ ਉਹਨੇ ਇੱਕ ਨਵਾਂ ਕੰਮ ਬਣਾ ਲਿਆ ਇਹਨਾਂ ਨੇ ਤੈਨੂੰ ਪਤਾ ਕੀ ਹੋਇਆ ਨਸ਼ੇ ਦਾ ਦੱਸ ਦੋ ਸਰ ਪੁਲਸਟਾਈਜ਼ ਕੰਮ ਤੇ ਲਾਤੀ ਉਹ ਇਹ ਬਣਾ ਲਿਆ ਕਿ ਅਸੀਂ WhatsApp ਨੰਬਰ ਜਾਰੀ ਕਰਤਾ ਇਹਨਾਂ ਨੇ ਪਤਾ ਤੁਹਾਨੂੰ ਥੋੜੇ ਘਰੇ ਪੁਲਸਾਈ ਲਾਓ ਮਰਜੀ ਹੁਣ ਪੁੱਛੋ ਕਿਵੇਂ ਥੋੜੇ ਕਿਉਂ ਆਊਗੀ ਮੈਨੂੰ ਹੁਣੇ ਉਹਨੇ ਫੋਨ ਆਇਆ ਸੀ ਪਿੱਛੇ ਹੀ ਦੱਸ ਕੇ ਆਇਆ ਹੈ ਕਿ ਕਿਸੇ ਸਰਪੰਚ ਸਾਡੇ ਦੇ ਘਰੇ ਪੁਲਿਸ ਪੈ ਗਈ ਉਹ ਕਹਿੰਦੇ ਆਪਦੇ ਮੁੰਡੇ ਨੂੰ ਮਲਾ ਪੇਸ਼ ਕਰ ਘਰ ਵਾਲੀ ਘਬਰਾ ਗਈ ਸਰਪੰਚ ਹੈ ਨਹੀਂ ਸੀ ਉਹ ਡਰ ਗਏ ਪਰੇਸ਼ਾਨ ਮੈਨੂੰ ਫੋਨ ਆਇਆ ਜੀ ਪੁਲਿਸ ਭਾਲਦੀ ਫਿਰਦੀ ਐ ਮੂਹਨੇ ਪੇਸ਼ ਕਰ ਮੈਂ ਪੁਲਿਸ ਸਾਡੇ ਮੁੰਡੇ ਦਾ ਕੀ ਗੱਲ ਐ ਕੋਈ ਗੱਲ ਨਹੀਂ ਬਾਤ ਨੇ ਮੈਂ ਪੁਲਿਸ ਨੂੰ ਪੁੱਛਿਆ ਕਿਵੇਂ ਕਿਸ ਕਹਿੰਦੇ WhatsApp ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਸੀ ਵੀ ਸਰਪੰਚ ਦਾ ਮੁੰਡਾ ਨਸ਼ਾ ਕਰਦਾ ਉਹ ਕਹਿੰਦਾ ਮੇਰਾ ਮੁੰਡਾ ਸੌਹ ਪੌੜਾ ਨਸ਼ਾ ਨਹੀਂ ਕਰਦਾ ਉਹ ਫਿਰ ਵੇਖਿਆ ਵੀ ਨੰਬਰ ਕਿਹਨੇ ਸ਼ਿਕਾਇਤ ਕੀਤੀ ਸੀ ਉਹ ਕਹਿੰਦਾ ਜਿਹੜਾ ਉਹਰਾ ਵਿਰੋਧੀ ਪਿੰਡ ਦਾ ਦੂਜਾ ਸਰਪੰਚ ਇਲੈਕਸ਼ਨ ਲੜਿਆ ਸੀ ਉਹਨੇ ਸ਼ਿਕਾਇਤ ਕਰਤੀ ਹੁਣ ਪੁਲਿਸ ਇਸ ਕੰਮ ਤੇ ਹੋ ਜੂਗੀ ਵੀ ਸ਼ਿਕਾਇਤ ਦੂਜਾ ਕਰਦਾ ਕਰੋ ਲੱਗ ਗਈ ਇਸ ਤਰ੍ਹਾਂ ਨਸ਼ਾ ਖਤਮ ਹੋਣਾ ਹੈ ਸੋ ਮੇਰੇ ਕਹਿਣ ਦਾ ਮਤਲਬ ਪੰਜਾਬ ਦਾ ਮੁਕੰਮਲ ਤੌਰ ਤੇ ਸਤਿਆਨਾਸ਼ ਆਮ ਆਦਮੀ ਪਾਰਟੀ ਦੀ ਸਰਕਾਰ 27 ਦਾ ਕੀ ਭੁਵੇਖਾ ਜੀ 27 ਚਾਹਾਂਗੇ ਜੀ ਯਾਰ ਹੁਣ ਮੈਂ ਤਾਂ ਸਾਨੂੰ ਪੁੱਛੇਗਾ ਤਾਂ ਕੇਜਰੀਵਾਲ ਗੈਰ ਨਹੀਂ ਸੀਐਮ ਬਣ ਕੇ ਆਵਾਂਗੇ ਹੁਣ ਆਪਾਂ ਨੋ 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 ਇਹ ਵੀ ਤੁਹਾਡੀ ਗਲਤ ਇਹ ਵੀ ਮਿਥ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕੁਝ ਨਿੱਜੀ ਚੈਨਲ ਜਿਨ੍ਹਾਂ ਨੂੰ ਬੇਤਹਾਸ਼ਾ ਮਦਦ ਕੀਤੀ ਜਾਂਦੀ ਹੈ ਓਏ ਇਹ ਪ੍ਰੋਪਗੈਂਡਾ ਫੈਲਾ ਰਹੇ ਆ ਵੀ ਕਾਂਗਰਸ ਪਾਰਟੀ ਵੀ ਜੇ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚ ਆਵਾਂਗੇ ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ ਚ ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸੌ ਚੱਕੇਗਾ ਮੰਤਰੀ ਸੌ ਚੱਕਣਗੇ ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਗਈ ਹੈ ਪਹਿਲੀ ਗੱਲ ਦੂਜੀ ਗੱਲ ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੈਂਡਾ ਹੈ ਕਿ ਇੱਥੇ ਦੇ ਹੀ 5 6 ਉਮੀਦਵਾਰ ਹੈ ਜੀ ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ ਨਹੀਂ ਤਾਂ ਮੈਂ ਚੰਨੀ ਨੇ ਕਿਹਾ ਨਹੀਂ ਤੁਹ ਜਿੰਦਾ ਰੰਦਾ ਵੀ ਨੇ ਕਿਹਾ ਤੇ ਮੈਂ ਤਾਂ ਸਸਰੀ ਕਾਲੀ ਕਰਤੀ ਫਿਰ ਪੰਜੇ ਕਹੇ ਮੇਰੇ ਨਾ ਨਾ ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਬਿਲਕੁਲ ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ ਉਹ ਜੀ ਨੂੰ ਮਰਜ਼ੀ ਬਣਾ ਠੀਕ ਹੈ ਜੀ ਵਾਲਾ ਕਹਿੰਦੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਸ마ਣ ਹੋਣਗੇ ਤੇ 2 ਸਾਲ ਤਾਂ ਹੈਗੇ ਆ ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਇੱਕ ਵਾਰ ਜਿਹੜੀ ਅਸੀਂ 25 ਸਾਲ ਹੋਵਾਂਗੇ ਕੋ ਕਹਿਣ ਨਾਲ ਨਹੀਂ ਕੋਈ ਚੰਨ